ਸੁਣਿਆ ਗਾ, ਕਹਿੰਦੇ ਨਾ ਵੀ ਜੋ ਤੁਸੀਂ ਸੋਚਦੇ ਹੋ ਉਹੀ ਹੁੰਦਾ, ਬਿਲਕੁਲ ਉਹੀ ਹੁੰਦਾ ਹੈ। ਕਹਿੰਦੇ ਨੇ ਸਿਆਣੇ ਕਹਿੰਦੇ ਹੁੰਦੇ ਸੀ, ਅੱਜ ਵੀ ਕਹਿੰਦੇ ਆ ਸਿਆਣੇ ਵੀ ਨੀਤਾਂ ਨੂੰ ਫਲੀਆਂ ਲੱਗਦੀਆਂ। ਕਹਿੰਦੇ ਨੇ ਕਦੇ ਚੌਵੀ ਘੰਟਿਆਂ ਵਿੱਚ ਦੀ ਇੱਕ ਵਾਰੀ ਸਰਸਵਤੀ ਜ਼ਰੂਰ ਜ਼ੁਬਾਨ 'ਤੇ ਬੈਠੀ ਹੁੰਦੀ ਆ। ਜਦੋਂ ਗੱਲ ਪੂਰੀ ਹੋ ਜਾਂਦੀ ਆ, ਉਹ ਗੱਲ ਚੰਗੀ ਹੋਵੇ ਕੀਤੀ ਜਾਂ ਮਾੜੀ ਹੋਵੇ। ਇਸੇ ਹੀ ਟੋਪਿਕ 'ਤੇ ਗੱਲ ਹੈ। ਇਸ ਕਰਕੇ ਜਦੋਂ ਵੀ ਤੁਸੀਂ ਕਿਸੇ ਨਾਲ ਮਜ਼ਾਕ ਕਰੋ, ਗੱਲ ਕਰੋ, ਤਾਂ ਸੋਚ ਸਮਝ ਕੇ, ਮਤਲਬ ਕਿ ਇੰਨੀ ਕੁ ਉਸੇ ਸਟਾਈਲ ਨਾਲ ਕਰੋ, ਜੇ ਤੁਹਾਡੇ 'ਤੇ ਵਾਪਸ ਉਹ ਆ ਜਾਵੇ ਨਾ ਗੱਲ, ਤੁਸੀਂ ਸਹਿ ਲਵੋ, ਕਿਉਂਕਿ ਜੋ ਤੁਸੀਂ ਕਹਿ ਦਿੱਤਾ ਉਹ ਪੂਰਾ ਹੋ ਜਾਣਾ ਗਾ ਅਤੇ ਉਹ ਦੇਖੋ ਵੀ ਤੁਸੀਂ ਬਰਦਾਸ਼ਤ ਕਰ ਲਓਗੇ। ਇਸ ਕਰਕੇ ਹੀ ਕਹਿੰਦੇ ਆ, ਜੋ ਤੁਸੀਂ ਸੋਚੋਗੇ ਉਹੀ ਤੁਹਾਨੂੰ ਮਿਲੇਗਾ। ਹਮੇਸ਼ਾ ਪੋਜ਼ੀਟਿਵ ਹਮੇਸ਼ਾ ਹੀ ਸੋਚੋ। ਸਵੇਰੇ ਸ਼ਾਮ ਰੱਬ ਅੱਗੇ ਪ੍ਰੇ ਕਰੋ, ਪ੍ਰਾਰਥਨਾ ਕਰੋ ਮਨ ਚੋਂ, ਹੇ ਵਾਹਿਗੁਰੂ, ਜੋ ਵੀ ਤੁਸੀਂ ਕਿਸੇ ਨੂੰ ਵੀ ਮੰਨਦੇ ਹੋ, ਜਾਪ ਕਰਦੇ ਹੋ, ਕਿਸੇ 'ਤੇ ਵਿਸ਼ਵਾਸ ਹੋ, ਗੋਡ ਮਤਲਬ ਕਿ ਤੁਸੀਂ ਹਮੇਸ਼ਾ ਇਹੀ ਕਹਿਣਾ ਵੀ ਸਾਨੂੰ ਬਹੁਤ ਸੋਹਣੀ ਜ਼ਿੰਦਗੀ ਦਿੱਤੀ ਅਤੇ ਸਭ ਕੁਝ ਹੀ ਦਿੱਤਾ, ਮਿਹਰ ਰੱਖੀ, ਅੱਜ ਤੱਕ ਰੱਖੀ ਹੈ ਅਤੇ ਅੱਗੇ ਤੋਂ ਵੀ ਰੱਖੀ। ਰਾਤ ਨੂੰ ਕਹਿਣਾ ਵੀ ਦਿਨ ਬਹੁਤ ਸੋਹਣਾ ਲੰਘਾਇਆ, ਰਾਤ ਵੀ ਬਹੁਤ ਸੋਹਣੀ ਲੰਘਾਈ, ਅਗਲਾ ਦਿਨ ਵੀ ਬਹੁਤ ਸੋਹਣਾ ਲੈ ਕੇ ਆਵੇ। ਅਤੇ ਸੱਚ ਜਾਣਿਓ, ਤੁਸੀਂ ਪੋਜ਼ੀਟਿਵ ਹੀ ਰਹੋਗੇ, ਕਿਉਂਕਿ ਜਦੋਂ ਤੁਸੀਂ ਆਪਦੇ ਖਾਤਰ ਚੰਗਾ ਹੀ ਸੋਚੋਗੇ ਤਾਂ ਤੁਹਾਡੇ ਨਾਲ ਚੰਗਾ ਹੀ ਹੋਣਾ। ਉਹਨਾਂ ਵੱਲ ਦੇਖੋ ਜਾਂ ਤੁਸੀਂ ਆਪਦੇ ਮਾਇੰਡ ਨੂੰ ਅੰਦਰੋਂ ਖੰਗੋਲ ਕੇ ਦੇਖੋ, ਤੁਸੀਂ ਕਿਸੇ ਦੀ ਕਮਾਈ ਤੋਂ ਜਲਦੇ ਹੋ? ਜਲਸ ਹੁੰਦੀ ਹੈ ਤੁਹਾਨੂੰ? ਕਿਉਂਕਿ ਕਈ ਦੇਖੇ ਆ, ਜੇ ਕੋਈ ਚੀਜ਼ ਲੈ ਕੇ ਆਉਂਦਾ ਗਾ ਘਰੇ ਆਪਦੇ, ਵਸਤੂ ਸਮਾਨ ਨਵਾਂ ਖਰੀਦ ਕੇ ਲੈ ਕੇ ਆਉਂਦਾ, ਤਾਂ ਤੁਹਾਨੂੰ ਗੁੱਸਾ ਆਉਂਦਾ। ਤੁਸੀਂ ਕਹਿੰਦੇ ਹੋ ਵੀ ਅਗਲਾ ਊਂ ਹੀ ਪੈਸੇ ਲਾਈ ਜਾਂਦਾ, ਐਵੇਂ ਫੁਕਰੇ ਆ। ਦੂਜਿਆਂ ਨੂੰ ਜਦੋਂ ਤੁਸੀਂ ਇਹ ਲਫ਼ਜ਼ ਕਹਿ ਤਾ, ਇਹਦਾ ਮਤਲਬ ਤੁਹਾਨੂੰ ਜੈਲਸ ਆ ਉਹਦੇ ਨਾਲ। ਅਤੇ ਜਦੋਂ ਦੂਜੇ ਨਾਲ ਜੈਲਸ ਹੋਊਗੀ ਨਾ, ਤਾਂ ਤੁਹਾਨੂੰ ਕਿਵੇਂ ਮਿਲੂ ਉਹ? ਜੇ ਤੁਸੀਂ ਉਹ ਸ਼ੁਕਰਾਨਾ ਕਰੋ, ਚਲੋ ਵਧੀਆ ਲੈ ਆਏ। ਜੇ ਤੁਸੀਂ ਵਧੀਆ ਨਹੀਂ ਕਹਿਣਾ, ਨਾ ਕਹੋ, ਕੁਛ ਵੀ ਨਾ ਕਹੋ, ਨਾ ਚੰਗਾ ਨਾ ਮਾੜਾ, ਜੇ ਕਹੋ ਹੀ ਨਾ। ਜਦੋਂ ਤੁਸੀਂ ਨਹੀਂ ਕਿਸੇ 'ਤੇ ਖੁਸ਼, ਤੇ ਵਾਹਿਗੁਰੂ ਕਿਵੇਂ ਖੁਸ਼ ਹੋ ਜੂ? ਕਿਉਂਕਿ ਉਹਨਾਂ ਨੂੰ ਦੇਣ ਵਾਲਾ ਵੀ ਵਾਹਿਗੁਰੂ ਆ ਅਤੇ ਤੁਹਾਨੂੰ ਵੀ ਵਾਹਿਗੁਰੂ ਨੇ ਦੇਣਾ। ਨਾ ਤਾਂ ਤੁਸੀਂ ਉਹਨਾਂ ਨੂੰ ਕੁਛ ਦੇਣਾ ਗਾ, ਨਾ ਉਹਨਾਂ ਨੇ ਤੁਹਾਨੂੰ ਦੇਣਾ।
ਅਤੇ ਕੋਸ਼ਿਸ਼ ਤਾਂ ਇਹੀ ਕਰਿਆ ਕਰੋ ਵੀ ਦੂਜਿਆਂ ਦੀ ਖੁਸ਼ੀ 'ਤੇ ਜਲਿਆ ਨਾ ਕਰੋ। ਜੇ ਦੂਜੇ ਖੁਸ਼ ਹੈ, ਤੁਸੀਂ ਨਹੀਂ ਨਾ ਖੁਸ਼ ਹੋ ਸਕਦੇ, ਉਹਨਾਂ ਦੇ ਨਾਲ ਹੱਸ ਨਹੀਂ ਸਕਦੇ, ਨਾ ਹੱਸੋ, ਮਗਰ ਦੁਖੀ ਨਾ ਹੋ। ਪਹਿਲਾ ਤਾਂ ਪੁਆਇੰਟ ਇਹੀ ਹੈ। ਦੂਜੀ ਗੱਲ ਹੈ, ਜੇ ਤੁਸੀਂ ਕਿਸੇ ਦਾ ਬੁਰਾ ਸੋਚਦੇ ਹੋ, ਮਤਲਬ ਕਿ ਕੋਈ ਦੁਖੀ ਹੈ ਅਤੇ ਤੁਸੀਂ ਕਹਿੰਦੇ ਹੋ ਆਪਦੇ ਲੱਛਣਾਂ ਕਰਕੇ ਦੁਖੀ ਹੈ, ਆਪਦੇ ਲੱਛਣਾਂ ਕਰਕੇ ਭੁੱਖਾ ਨੰਗਾ, ਫਲਾਨਾ ਨੰਗ ਹੈ, ਧਿਉਂਕਾ ਨੰਗ ਹੈ, ਇਹ ਗੱਲ ਸਰਾਸਰ ਸਾਰੀ ਹੀ ਗਲਤ ਹੈ। ਸਿਆਣੇ ਕਹਿੰਦੇ ਨੇ ਉਹਦੇ ਹੁਕਮ ਤੋਂ ਬਿਨਾਂ ਪੱਤਾ ਵੀ ਨਹੀਂ ਹਿਲਦਾ। ਜੇ ਤੁਹਾਡੇ 'ਤੇ ਕੋਈ ਵਿਪਤਾ ਪੈ ਜਾਂਦੀ ਹੈ, ਤੁਸੀਂ ਵੀ ਇਹ ਵਰਤਦੇ ਹੋ ਨਾ ਕਹਾਵਤ ਵੀ ਵਾਹਿਗੁਰੂ ਦੇ ਬਿਨਾਂ ਤਾਂ ਪੱਤਾ ਹੀ ਨਹੀਂ ਹਿਲਦਾ। ਅਤੇ ਫਿਰ ਜੇ ਕੋਈ ਕੋਈ ਦੁਖੀ ਹੈ, ਜੇ ਕੋਈ ਨੰਗ ਹੈ, ਅਤੇ ਉਹਦੀ ਉਹ ਆ ਗਈ ਆਪਦੀ ਕਿਸਮਤ ਹੈ, ਤੁਹਾਨੂੰ ਕੀ ਤਕਲੀਫ ਹੈ? ਤੁਸੀਂ ਤਾਂ ਨਹੀਂ ਨਾ ਜਾ ਕੇ ਉਹਨੂੰ ਦੇ ਕੇ ਆਉਂਦੇ ਕੁਛ ਖਾਣ ਨੂੰ। ਜੇ ਕੋਈ ਗਰੀਬ ਹੈ ਅਤੇ ਆਪਦੇ ਘਰੇ ਹੈ, ਜਿਵੇਂ ਤੁਸੀਂ ਕਹਿੰਦੇ ਆਗੇ ਵੀ ਜੇ ਕੋਈ ਅਮੀਰ ਆ ਤਾਂ ਆਪਦੇ ਘਰੇ ਆ, ਅਤੇ ਜੇ ਕੋਈ ਗਰੀਬ ਆ ਤਾਂ ਆਪਦੇ ਘਰੇ ਆ, ਜੇ ਕੋਈ ਦੁਖੀ ਹੈ ਤਾਂ ਆਪਦੇ ਘਰੇ ਦੁਖੀ ਹੈ। ਤੁਹਾਨੂੰ ਉਹਨਾਂ ਨੇ ਸੱਦਿਆ, ਤੁਹਾਨੂੰ ਕਿਹਾ ਵੀ ਤੁਸੀਂ ਸਾਡੀ ਹੈਲਪ ਕਰਕੇ ਜਾਓ? ਜੇ ਤੁਸੀਂ ਹੈਲਪ ਨਹੀਂ ਕਰਨੀ, ਨਾ ਕਰੋ, ਮਗਰ ਖੁਸ਼ ਨਾ ਹੋ, ਤਾਨੇ ਮਿਹਣੇ ਨਾ ਕਸੋ। ਕਿੰਨੀਆਂ ਹੀ ਇਹ ਨਿੱਕੀਆਂ ਨਿੱਕੀਆਂ ਗੱਲਾਂ ਗੀਆਂ, ਬਿਨਾਂ ਮਤਲਬ ਤੋਂ ਅਸੀਂ ਇੱਕ ਦੂਜੇ ਦੀਆਂ ਲੱਤਾਂ ਬਾਹਾਂ ਖਿੱਚਦੇ ਰਹਿੰਦੇ ਹਾਂ। ਉਹ ਫਿਰਦਾ ਭੌਂਕਦਾ, ਉਹ ਫਿਰਦਾ ਹੁਣ ਦੁਖੀ ਹੁੰਦਾ, ਉਹ ਫਿਰਦਾ ਹੁਣ ਐਂ ਕਰਦਾ। ਇਹ ਕੀ ਗੱਲ ਹੈ? ਤੁਸੀਂ ਠੇਕਾ ਲਿਆ ਲੋਕਾਂ ਦੀਆਂ ਤਕਲੀਫਾਂ ਦੀਆਂ ਗਿਣਤੀਆਂ ਕਰਨ ਦਾ? ਕੀ ਤੁਸੀਂ ਆਪਦੇ ਕੰਮ ਦੇ ਪ੍ਰਤੀ ਨਹੀਂ ਝਾਕ ਸਕਦੇ? ਫਿਰ ਕਹਿੰਦੇ ਹੋ ਅੰਬਾਨੀ ਅਡਾਨੀ ਵਰਗੇ ਸਾਨੂੰ ਖਾਂਦੇ ਨੇ, ਸਾਨੂੰ ਵੱਡੇ ਰਾਈਸ ਖਾਂਦੇ ਨੇ, ਖਾਣਾ ਹੀ ਆ। ਕਦੇ ਅੰਬਾਨੀ ਅਡਾਨੀ ਨੂੰ ਜਾਂ ਕਦੇ ਕਿਸੇ ਨੂੰ ਦੇਖਿਆ ਉਹਦੇ ਗੁਆਂਢੀਆਂ ਬਾਰੇ? ਉਹਨਾਂ ਨੂੰ ਪਤਾ ਹੈਗਾ ਵੀ ਉਹ ਗੁਆਂਢੀਆਂ ਦੀਆਂ ਗੱਲਾਂ ਕਰਦੇ ਨੇ? ਕਦੇ ਉਹਨਾਂ ਨੂੰ ਮੈਨੂੰ ਲੱਗਦਾ ਪਤਾ ਹੀ ਨਹੀਂ ਹੋਣਾ ਵੀ ਸਾਡੇ ਗੁਆਂਢ ਦੇ ਵਿੱਚ ਰਹਿੰਦਾ ਕੌਣ ਆ। ਫਿਰ ਤੁਹਾਨੂੰ ਤਕਲੀਫ ਹੁੰਦੀ ਹੈ ਅਮੀਰਾਂ ਤੋਂ। ਤੁਹਾਡੇ ਪੈ ਅੰਬਾਨੀ ਅਡਾਨੀ ਤਾਂ ਬਹੁਤ ਦੂਰ ਦੀ ਗੱਲ ਹੈ, ਤੁਹਾਡੇ ਆਪਦੇ ਨਜ਼ਦੀਕ ਦੇ ਪਿੰਡ 'ਚੋਂ, ਸ਼ਹਿਰ 'ਚੋਂ ਹੀ ਦੇਖ ਲਓ, ਜੋ ਅਮੀਰ ਹੈ ਤੁਸੀਂ ਉਸ 'ਤੇ ਜਲੋਗੇ ਵੀ ਸਾਲਾ ਲੈ ਸਾਡੇ ਘਰੇ ਨਹੀਂ ਆਉਂਦਾ। ਜੇ ਉਹਨਾਂ ਨੂੰ ਪੁੱਛ ਵੀ ਲਓ ਕਿਸੇ ਗੱਲ ਦਾ, ਉਹਨਾਂ ਨੂੰ ਕਿਸੇ ਦਾ ਨਹੀਂ ਪਤਾ ਹੁੰਦਾ ਕੋਈ ਕਿੱਥੇ ਰਹਿੰਦਾ, ਕੀ ਕਰਦਾ, ਕੀ ਨਹੀਂ। ਹੁੰਦੇ ਆ ਟਾਵੇਂ ਟੱਲੇ, ਇੱਕ ਦੋ ਘਰ ਇਸ ਤਰ੍ਹਾਂ ਦੇ ਹੁੰਦੇ ਆ।
ਉਹਨਾਂ ਨੇ ਲੈਣਾ ਦੇਣਾ ਹੁੰਦਾ ਹੀ ਨਹੀਂ, ਉਹਨਾਂ ਨੂੰ ਆਪਦੇ ਕੰਮ ਨਾਲ ਮਤਲਬ ਹੈ। ਅਤੇ ਅਸੀਂ ਸਾਰਾ ਕੰਮ ਆਪਦਾ ਛੱਡ ਕੇ ਦੂਜਿਆਂ ਦੇ ਘਰਾਂ ਵੱਲ ਝਾਤੀ ਜ਼ਰੂਰ ਮਾਰਦੇ ਹਾਂ, ਉੱਥੇ ਟਾਈਮ ਵੇਸਟ ਜ਼ਰੂਰ ਕਰਦੇ ਹਾਂ, ਦੂਜਿਆਂ ਨੂੰ ਸਲਾਹਾਂ ਵੀ ਬਹੁਤ ਦਿੰਦੇ ਹਾਂ। ਮੰਨਿਆ ਕਿ ਚਾਰ ਬੰਦੇ ਸੱਥ 'ਚ ਬੈਠੇ ਨੇ, ਬਜ਼ੁਰਗ ਗੱਲਾਂ ਕਰਦੇ ਪਏ ਨੇ, ਕਰੀ ਜਾਣ ਦਿਓ, ਉਹ ਤਾਂ ਕਰਦੇ ਰਹਿਣਗੇ ਹੀ। ਉਹ ਤਾਂ ਆਪਦੀ ਉਹਨਾਂ ਨੇ ਤਾਂ ਜ਼ਿੰਦਗੀ 'ਚ ਕਮਾਈ ਕਰ ਲਈ ਜਿਹੜੀ ਕਰਨੀ ਸੀ। ਅਤੇ ਜੋ ਕਮਾਈ ਕਰਨ ਵਾਲੀ ਉਮਰ ਹੈ, ਉਸ ਉਮਰ ਦੇ ਵਿੱਚ ਕਿਸੇ ਦੀਆਂ ਲੱਤਾਂ, ਟੰਗਾਂ, ਬਾਹਾਂ ਖਿੱਚਣੀਆਂ ਚੰਗਾ ਨਹੀਂ ਹੁੰਦਾ। ਤੁਸੀਂ ਸਿਰਫ ਆਪਦੇ ਕੰਮ 'ਤੇ ਫੋਕਸ ਰੱਖਿਆ ਕਰੋ, ਕਰੋ ਕੰਮ ਅਤੇ ਕੰਮ ਤੋਂ ਘਰੇ, ਆਪਦੀ ਫੈਮਿਲੀ ਦੇ ਨਾਲ ਬਾਕੀ ਟਾਈਮ। ਫੈਮਿਲੀ 'ਚ ਬੈਠੇ ਵੀ, ਆਪਦੇ ਕੰਮ 'ਤੇ ਬੈਠੇ ਵੀ ਲੋਕਾਂ ਦੀਆਂ ਗੱਲਾਂ ਕਿਉਂ ਮਗਜ ਖਪਾਈ ਕਰਦੇ ਹੋ? ਜੇ ਤੁਸੀਂ ਇੱਕ ਕੰਮ ਕਰ ਰਹੇ ਹੋ, ਕੋਈ ਨਾ ਕੋਈ ਹੋਰ ਕਰ ਲਓ, ਜੇ ਦਿਮਾਗ ਹੀ ਲਾਉਣਾ ਤਾਂ। ਬਿਨਾਂ ਮਤਲਬ ਤੋਂ ਖਿੱਚਾ ਧੂਹੀ ਕਰਦੇ ਹੋ। ਇਸੇ ਟੋਪਿਕ 'ਤੇ ਨਾ ਇੱਕ ਗੱਲ ਜਿਹੀ ਹੈ ਛੋਟੀ ਜਿਹੀ। ਦੋ ਤਿੰਨ ਜਾਣੀਆਂ ਤੁਰੀਆਂ ਜਾਂਦੀਆਂ ਸੀ। ਉਹਨਾਂ ਨੇ ਇੱਕ ਸ਼ਹਿਰ ਤੋਂ ਦੂਜੇ ਸ਼ਹਿਰ 'ਚ ਜਾਣਾ ਸੀ, ਬੱਸ ਫੜੀ ਅਤੇ ਇੱਕ ਨੇ ਕਿਹਾ ਵੀ ਪਹਿਲੀ ਵਾਰ ਆਈ ਸੀ ਇੱਕ ਦੋਹਾਂ ਦੇ ਨਾਲ, ਉਹ ਕਹਿੰਦੀ ਵੀ ਕਿੰਨਾ ਕੁ ਟਾਈਮ ਲੱਗ ਜੂ। ਉਹ ਜਿਹੜੀਆਂ ਦੋਹਾਂ ਸੀ ਉਹਨਾਂ 'ਚ ਇੱਕ ਜਾਣੀ ਨੇ ਮਜ਼ਾਕ 'ਚ ਕਹਿ ਦਿੱਤਾ, ਕਹਿੰਦੀ ਵੀ ਸੱਤ ਅੱਠ ਘੰਟੇ ਲੱਗ ਸਕਦੇ ਆ, ਬੱਸ ਦਾ ਕੀ ਪਤਾ ਖੜ੍ਹਦੀ ਰਹਿੰਦੀ ਹੈ ਤਾਂ ਬੱਸ ਅੱਡਿਆਂ 'ਚ ਬਹੁਤ ਬਹੁਤ ਘੰਟੇ। ਉਹਨੇ ਤਾਂ ਵੈਸੇ ਮਜ਼ਾਕ ਕਰਤਾ, ਪਰ ਇੱਕਦਮ ਸੋਚ ਸਮਝ ਕੇ ਨਹੀਂ, ਬਿਨਾਂ ਸੋਚੇ ਸਮਝੇ ਹੀ ਉਹਨੇ ਉਹਨੂੰ ਮਜ਼ਾਕ ਕਰਤਾ। ਉਹ ਕੁਦਰਤੀ ਹੀ ਇਸ ਤਰ੍ਹਾਂ ਹੋਇਆ, ਉਹਨੂੰ ਤਾਂ ਹੁਣ ਪਤਾ ਨਹੀਂ ਸੀਗਾ, ਉਹਨੇ ਤਾਂ ਸੱਚ ਮੰਨ ਲਿਆ। ਅੱਧੇ ਘੰਟੇ ਦਾ ਰਸਤਾ, ਮਗਰ ਉਹਨੇ ਬਹੁਤ ਜ਼ਿਆਦਾ ਘੰਟੇ ਦੱਸਤੇ ਮਜ਼ਾਕ ਦੇ ਵਿੱਚ। ਕੁਦਰਤੀ ਕੀ ਹੋਇਆ ਕਿ ਉਹਨਾਂ ਦੀ ਰਸਤੇ ਵਿੱਚ ਬੱਸ ਖਰਾਬ ਹੋ ਗਈ। ਜਿੰਨੇ ਘੰਟੇ ਕਹੇ ਸੀ ਉਨੇ ਹੀ ਘੰਟੇ ਲੱਗ ਗਏ। ਅਤੇ ਖੜ੍ਹੀ ਉਹ ਪਛਤਾ ਰਹੀ ਸੀ, ਕਹਿੰਦੀ ਮੈਂ ਤਾਂ ਤੈਨੂੰ ਮਜ਼ਾਕ 'ਚ ਕਿਹਾ ਸੀ। ਸੋ ਤੀਜੀ ਨੇ ਜ਼ਰੂਰ ਉਹਨੂੰ ਕਹਿ ਤਾ, ਕਹਿੰਦੀ ਐਂ ਮਜ਼ਾਕ ਨਹੀਂ ਕਰਦੇ ਹੁੰਦੇ, ਆਪਾਂ ਤਾਂ ਚਾਹੇ ਸੋਚ ਸਮਝ ਕੇ ਕੀਤਾ ਸੀ, ਪਰ ਇਹ ਮਜ਼ਾਕ ਆਪਣੇ 'ਤੇ ਹੀ ਭਾਰੂ ਪਿਆ ਗਾ, ਕਿਉਂਕਿ ਇਹਨੇ ਤਾਂ ਮੰਨ ਲਿਆ ਵੀ ਇੰਨੇ ਘੰਟੇ ਲੱਗਣਗੇ, ਮਗਰ ਆਪਾਂ ਨੂੰ ਤਾਂ ਪਤਾ ਸੀ ਨਾ ਵੀ ਅੱਧੇ ਘੰਟੇ ਦੀ ਵਾਟ ਹੈ, ਸਹਿਣਾ ਤਾਂ ਆਪਾਂ ਨੂੰ ਔਖਾ ਹੋ ਰਿਹਾ ਨਾ।
ਸੋ ਜਿਹੋ ਜਿਹਾ ਤੁਸੀਂ ਸੋਚੋਗੇ, ਜਿਹੋ ਜਿਹਾ ਤੁਸੀਂ ਕਰੋਗੇ, ਜਿਹੋ ਜਿਹਾ ਤੁਸੀਂ ਬੋਲੋਗੇ, ਤੁਹਾਨੂੰ ਉਹੀ ਹੀ ਮਿਲੂਗਾ। ਜਿੱਥੇ ਮਰਜ਼ੀ ਭੱਜ ਲਓ, ਚਾਹੇ ਇਹ ਆਪਦੇ ਵੱਡੇ ਬਜ਼ੁਰਗਾਂ ਦੀਆਂ ਗੱਲਾਂ, ਚਾਹੇ ਤੁਸੀਂ ਕਹੋ ਵੀ ਉਹ ਤਾਂ ਅਨਪੜ੍ਹ ਐਵੇਂ ਮਾਰਦੇ ਹੁੰਦੇ ਸੀ, ਪਰ ਤੁਹਾਨੂੰ ਅਖੀਰ 'ਤੇ ਜਾ ਕੇ ਪਤਾ ਚੱਲਣਾ ਵੀ ਉਹ ਗੱਲਾਂ ਸੱਚੀਆਂ ਹੀ ਹੁੰਦੀਆਂ। ਆਪਾਂ ਕਹਿੰਦੇ ਹੁੰਦੇ ਹਾਂ ਵਿਦੇਸ਼ਾਂ ਦੇ ਵਿੱਚ ਕਿਉਂ ਸੈਟਲ ਹੈ, ਉਹਨਾਂ ਨੂੰ ਨਾਲ ਵਾਲੇ ਘਰ ਦਾ ਹੀ ਨਹੀਂ ਪਤਾ ਹੁੰਦਾ ਬਈ ਇਹ 'ਚ ਕੌਣ ਰਹਿੰਦਾ, ਕੌਣ ਨਹੀਂ ਰਹਿੰਦਾ, ਅਤੇ ਸਾਨੂੰ ਪੂਰੇ ਪਿੰਡ ਦਾ ਪਤਾ ਹੁੰਦਾ। ਫਾਨੇ ਕਾ ਕੱਦੂ ਚੋਰ ਆ, ਫ ਬਿੱਲੂ ਕਾ ਪਾਲਾ ਕੱਦੂ ਖੇਤੋਂ ਛੱਡਦਾ ਹੀ ਨਹੀਂ, ਕਿਸੇ ਦੇ ਵੀ ਨਹੀਂ ਖੇਤ 'ਚ ਛੱਡਦਾ। ਮੈਂ ਕਹਿੰਦੀ ਇੰਨੀਆਂ ਇੰਨੀਆਂ ਗੱਲਾਂ ਕਰਦੇ ਨੇ, ਸਾਰਿਆਂ ਨੂੰ ਐਂ ਪਰੋ ਦਿੰਦੇ ਨੇ। ਜੇ ਅਗਰ ਮੰਨ ਲਓ ਕਿਤੇ ਤੁਸੀਂ ਇੱਕ ਦਿਨ ਕਿਸੇ ਦੇ ਖੇਤ 'ਚੋਂ ਕੋਈ ਛੱਲੀ ਹੀ ਤੋੜਦਾ ਦੇਖ ਲਿਆ, ਉਹਦੀ ਗੱਲ ਹਰ ਇੱਕ ਕੋਲੇ ਕਰੋਗੇ ਅਤੇ ਨਾਲੇ ਕਰੋਗੇ ਵੀ ਪਤਾ ਕਿਸ ਤਰ੍ਹਾਂ, ਲੈ ਉਹ ਤਾਂ ਚੋਰ ਆ ਪੱਕਾ, ਉਹ ਤਾਂ ਛੱਡਦਾ ਹੀ ਨਹੀਂ ਕਿਸੇ ਦੇ ਖੇਤ 'ਚੋਂ। ਗਾਂਹ ਵਾਲੇ ਸੁਣਨ ਵਾਲੇ ਨੇ ਵੀ ਇਸ ਤਰ੍ਹਾਂ ਆਖਣਾ, ਲੈ ਇਹਨਾਂ ਦਾ ਤਾਂ ਲਾਣਾ ਹੀ ਵੱਜਦਾ ਚੋਰਾਂ ਦਾ। ਗੱਲ ਜੋੜਨ ਲੱਗੇ ਅਸੀਂ ਵੀ ਮਿੰਟ ਲਾਉਣੇ ਹੁੰਦੇ ਹਾਂ। ਮੈਂ ਕਹਿੰਦੀ ਬਦਨਾਮੀ ਦਾ, ਗਲਤ ਦਾ ਤਗਮਾ ਦੇਣ ਲੱਗੇ ਅਸੀਂ ਸਕਿੰਟ ਮਾਰਦੇ ਹਾਂ, ਜਿਵੇਂ ਸਾਡੇ ਜੇਬ 'ਚ ਹੀ ਪਿਆ ਹੁੰਦਾ ਨਾ, ਜੇਬ ਦੇ ਵਿੱਚ ਮੈਡਲ ਰੱਖਿਆ ਹੋਇਆ, ਨਾਲ ਦੀ ਨਾਲ ਗਲਤ ਦਾ ਮੈਡਲ ਉਸੇ ਵਕਤ ਹੀ ਦੇ ਦਿੰਦੇ ਹਾਂ। ਅਤੇ ਜਦੋਂ ਕੋਈ ਕਿਸੇ ਨੇ ਸਹੀ ਕੰਮ ਕੀਤਾ ਹੁੰਦਾ, ਪਹਿਲੀ ਗੱਲ ਤਾਂ ਅਸੀਂ ਕਿਸੇ ਕੋਲ ਉਹਦੀ ਗੱਲ ਹੀ ਨਹੀਂ ਕਰਦੇ, ਦੁਖੀ ਹੋ ਜਾਂਦੇ ਹਾਂ। ਅਤੇ ਜੇ ਗੱਲ ਕਰਦੇ ਵੀ ਹਾਂ ਫਿਰ ਵੀ ਤਕਲੀਫ ਦੇ ਨਾਲ, ਹੁਣ ਪਤਾ ਨਹੀਂ ਕਿਵੇਂ ਕੰਮ ਕਰ ਗਿਆ, ਪਤਾ ਨਹੀਂ ਉਹਨਾਂ ਨੇ ਐਂ ਕਿਵੇਂ ਕਰ ਲਿਆ। ਐਵੇਂ ਯਾਰ ਲੋਕੀ ਉਹਨਾਂ ਨੂੰ ਚੰਗਾ ਚੰਗਾ ਕਹੀ ਜਾਂਦੇ ਨੇ, ਮੈਨੂੰ ਤਾਂ ਦਿਸਦੇ ਨਹੀਂ ਉਹਦੇ ਵਿੱਚ ਇੰਨੇ ਚੰਗੇ ਗੁਣ। ਬਸ ਪਤਾ ਨਹੀਂ ਉਹਨਾਂ ਨੂੰ ਰਿਸ਼ਤਾ ਹੋ ਕਿਵੇਂ ਗਿਆ, ਹਾਲੇ ਕੰਜੂਸ ਆ, ਹਾਲੇ ਕੱਦੂ ਦੀ ਸਬਜ਼ੀ ਧਰਨੀ। ਸੋ ਗੱਲ ਕਹਿਣ ਦਾ ਭਾਵ ਇਹੀ ਹੈ, ਜੇ ਤੁਸੀਂ ਕਿਸੇ ਨੂੰ ਮਾੜਾ ਤਗਮਾ ਦੇ ਰਹੇ ਹੋ, ਮਾੜਾ ਤਗਮਾ ਤੁਹਾਨੂੰ ਵੀ ਮਿਲੇਗਾ। ਇਸ ਕਰਕੇ ਚੰਗਾ ਸੋਚਿਆ ਕਰੋ, ਚੰਗਾ ਬੋਲਿਆ ਕਰੋ, ਚੰਗਾ ਹੀ ਕਿਹਾ ਕਰੋ। ਜੇ ਨਹੀਂ ਚੰਗਾ ਬੋਲ ਸੁਣ ਸਕਦੇ ਤਾਂ ਚੁੱਪ ਹੀ ਰਿਹਾ ਕਰੋ, ਆਪਦੇ ਕੰਮ ਤੱਕ ਮਤਲਬ ਰੱਖਿਆ ਕਰੋ, ਤੁਹਾਨੂੰ ਉਹੋ ਜਿਹਾ ਹੀ ਮਿਲੂਗਾ। ਬਾਕੀ ਗੱਲਾਂ ਫਿਰ ਕਦੇ ਕਰਾਂਗੇ। ਟੋਪਿਕ ਵਧੀਆ ਲੱਗਿਆ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦੇਣਾ।